ਕਿਸਾਨ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ। ਬਾਪੂ ਜੀ ਨੂੰ ਦੇਖ ਸਕਦੇ ਹੋ ਤੇ ਅੰਦਾਜ਼ਾ ਅੰਦਾਜ਼ਾ ਲਗਾ ਸਕਦੇ ਹੋ ਕਿ ਆਖਰ ਕਿਸਾਨ ਕਿੰਨਾ ਕੁ ਪਰੇਸ਼ਾਨ ਹੈ।
ਇੱਕ ਹੁੰਦਾ ਭੀਖ ਮੰਗਣੀ, ਇੱਕ ਹੁੰਦਾ ਹੱਕ। ਇਹ ਜਿਹੜਾ ਸਾਡਾ ਹੱਕ ਹੈ, ਅਸੀਂ ਆਪਣਾ ਹੱਕ ਮੰਗਣ ਆਏ ਆ। ਤੇ ਹੁਣ ਹੀ ਦੋ ਤਿੰਨ ਮੌਤਾਂ ਹੋ ਚੁੱਕੀ ਆ। ਪਤਾ ਨਹੀਂ ਸਰਕਾਰ ਨੇ ਕਿੰਨੀਆਂ ਮੌਤਾਂ ਇੱਥੇ ਕਰਾਉਣੀਆਂ। ਸਾਨੂੰ ਸਰਕਾਰ ਦੱਸਦੇ ਵੀ ਇਹ ਮੌਤਾਂ ਨੇ ਇੱਕਦਮ ਇਸ ਕੁਰਬਾਨੀ ਦਿੰਦੇ, ਪਰ ਸਾਡੀਆਂ ਮੰਗਾਂ ਮੰਨ ਲੈ।
ਅਸੀਂ ਕਹਿੰਦੇ ਹਾਂ ਸਾਡੀਆਂ ਮੰਗਾਂ ਹੁਣ ਵੀ ਮੰਨ ਲੈਣ ਤੇ ਅਸੀਂ ਇੱਥੋਂ ਮੁੜ ਜਾਂਗੇ। ਅਸੀਂ ਦਿੱਲੀ ਜਾ ਕੇ ਕੀ ਲੈਣਾ?
ਇੱਕ ਤਸਵੀਰ ਜ਼ਰੂਰ ਸ਼ੰਭੂ ਬਾਰਡਰ ਤੋਂ ਸਾਂਝੀ ਕਰੂੰਗਾ। ਇਹ ਲਗਭਗ ਹਫਤਾ ਹੋ ਚੁੱਕਿਆ ਹੈ ਕਿਸਾਨ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ। ਬਾਪੂ ਜੀ ਨੂੰ ਦੇਖ ਸਕਦੇ ਹੋ ਤੇ ਅੰਦਾਜ਼ਾ ਅੰਦਾਜ਼ਾ ਲਗਾ ਸਕਦੇ ਹੋ ਕਿ ਆਖਰ ਕਿਸਾਨ ਕਿੰਨਾ ਕੁ ਪਰੇਸ਼ਾਨ ਹੈ। ਪਿਛਲੇ ਇੱਕ ਹਫਤੇ ਤੋਂ ਇਹ ਸੜਕ ਹੀ ਇਹਨਾਂ ਦੇ ਘਰ ਜਿਹੜੇ ਨੇ ਬਣ ਚੁੱਕੇ ਨੇ। ਫੁੱਟਪਾਥ ਤੇ ਬਾਪੂ ਜੀ ਲੇਟੇ ਹੋਏ ਨੇ, ਗੱਲ ਵੀ ਜ਼ਰੂਰ ਕਰੂੰਗਾ, ਬਜ਼ੁਰਗ ਕਿਸਾਨ ਨੇ। ਬਾਪੂ ਜੀ ਲੇਟੇ ਰਹੋ, ਕੋਈ ਨਹੀਂ। ਕੀ ਕਹਿਣਾ ਚਾਹੁੰਦੇ ਹੋ? ਆਖਰ ਹਫਤਾ ਹੋ ਗਿਆ ਇੱਕ, ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਸੜਕਾਂ ਹੀ ਘਰ ਬਣੀਆਂ ਹੋਈਆਂ ਨੇ।
ਖਾਲਸਾ ਜੀ ਫਤਿਹ।
ਤਬੀਅਤ ਠੀਕ ਹੈ ਪਹਿਲਾਂ?
ਹਾਂਜੀ ਹਾਂਜੀ, ਬਿਲਕੁਲ ਠੀਕ ਆ। ਕਹਿਣਾ ਕੀ ਆ ਵੀ ਸਰਕਾਰ ਦੇ ਮਕਾਨ ਲਾਉਣ ਆਈ ਇੱਥੇ, ਕਿਉਂਕਿ ਜੋ ਤੇਰਾਂ ਮਹੀਨੇ ਸਾਡੇ ਪਹਿਲਾਂ ਇਹਨਾਂ ਵਾਅਦਾ ਕੀਤਾ ਸੀ ਵੀ ਐਮ ਐਸ ਪੀ 'ਤੇ ਅਸੀਂ ਕਮੇਟੀ ਨਿਰਮਾਣ ਬਣਾਵਾਂਗੇ। ਅੱਜ ਤੱਕ ਤੇਰਾਂ ਮਹੀਨਿਆਂ 'ਚ ਇਹਨਾਂ ਕੋਈ ਮੀਟਿੰਗ ਇਸ ਬਾਰੇ ਨਹੀਂ ਕੀਤੀ। ਕੋਈ ਸਾਨੂੰ ਦੂਰੀ ਇੱਥੇ ਬਾਰਡਰ ਆਉਣਾ ਪਿਆ, ਤਾਂ ਵੇਖਿਆ ਕਈ ਬੰਦੇ ਇੱਥੇ ਬਿਮਾਰ ਪਏ, ਕਿਤਰਾ ਪਏ, ਰਾਤ ਦਿਨ ਨੀਂਦਰੇ ਪਏ।
ਪਹਿਲੇ ਵੀ ਇੱਕ ਐਂਬੂਲੈਂਸ ਗਈ ਹੈ, ਉਹਦੇ ਵਿੱਚ ਬੰਦੇ ਉਹਨੂੰ ਹਸਪਤਾਲ ਦੇ ਵਿੱਚ ਰੈਫਰ ਕੀਤਾ ਹੈ ਤੇ ਕਹਿ ਰਹੇ ਕਿ ਖਨੌਰੀ ਬਾਰਡਰ ਵੀ ਇੱਕ ਕਿਸਾਨ ਦੀ ਮੌਤ ਹੋਈ ਹੈ ਕੱਲ੍ਹ ਰਾਤ।
ਦੇਖੋ ਜੀ, ਇੱਕ ਇੱਥੇ ਪਰਸੋਂ ਚੌਥ ਇੱਥੇ ਅਜਨਾਲੇ ਦਾ ਬਲਦੇਵ ਸਿੰਘ ਉਹਦੀ ਹੋਈ ਆ। ਇਹ ਕਰਕੇ ਸਰਕਾਰ ਸਾਡਾ ਇਮਤਿਹਾਨ ਲੈਣ ਡਈ ਆ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਇੱਥੇ ਬਹੀਏ ਕਿ ਸਾਡੇ ਬਾਲ ਬੱਚੇ ਸਾਡੇ ਕੰਮ ਕਾਰ ਛੱਡ ਕੇ ਹੀ ਆਏ ਆ। ਹਰ ਇੱਕ ਨੂੰ ਘਰ ਪਿਆਰਾ। ਹੁਣ ਆਪੇ ਆਹੀ ਆਪਣੀ ਫਸਲਾਂ ਨਸਲਾਂ ਨੂੰ ਬਚਾਉਣ ਵਾਸਤੇ ਇੱਥੇ ਆਏ ਆ, ਕਿਉਂਕਿ ਅਸੀਂ ਜਿਹੜੀ ਸਰਕਾਰ ਨੇ ਅਸੀਂ ਕਿਉਂ ਨਾ ਭੀਖ ਨਹੀਂ ਮੰਗਦੇ, ਅਸੀਂ ਤੇ ਆਪਣਾ ਹੱਕ ਮੰਗਦੇ ਆ। ਇੱਕ ਹੁੰਦਾ ਭੀਖ ਮੰਗਣੀ, ਇੱਕ ਹੁੰਦਾ ਹੱਕ। ਇਹ ਜਿਹੜਾ ਸਾਡਾ ਹੱਕ ਹੈ, ਅਸੀਂ ਆਪਣਾ ਹੱਕ ਮੰਗਣ ਆਏ ਆ। ਇੱਕ ਅਸੀਂ ਸਰਕਾਰ ਨੂੰ ਮੰਨਦੇ ਕਿ ਸਾਡਾ ਹੱਕ ਸਾਨੂੰ ਦੇ ਦੇ। ਸਾਡਾ ਜਿਹਨੇ ਕਦਾ ਲੋਕਾਂ ਨੂੰ ਖਰਾਬ ਕੋਈ ਸੜਕਾਂ ਰੋਕੀ, ਸਾਡਾ ਕੋਈ ਬਣਾਉਣਾ ਸ਼ਾਂਤਮਈ ਇੱਥੇ ਬੈਠੇ ਆ। ਤੇ ਸਰਕਾਰ ਨੂੰ ਚਾਹੀਦਾ ਸ਼ਾਂਤਮਈ ਸਾਡੀ ਜਿਹੜੀ ਮੰਗਾਂ ਮੰਗ ਲੈਣੀ ਚਾਹੀਦੀ ਆ, ਸਾਡਾ ਇਮਤਿਹਾਨ ਨਾ ਲਵੇ। ਕਿਉਂਕਿ ਜਦੋਂ ਕੋਈ ਕਿਸੇ ਦਾ ਸਬਰ ਦਾ ਪਿਆਲਾ ਭਰ ਜਾਂਦਾ, ਉਹ ਤੋਂ ਬਾਅਦ ਜੋ ਹੁੰਦਾ ਉਹ ਸਰਕਾਰ ਨੂੰ ਵੀ ਪਤਾ, ਸਾਨੂੰ ਵੀ ਪਤਾ। ਪਿਛਲੀ ਜਿਹੜਾ ਮੋਰਚਾ ਪਿੱਛੇ ਆਪਾਂ ਲੱਗਾ, ਸਾਡੇ ਸਾਢੇ ਸੱਤ ਸੌ ਕਿਸਾਨ ਦੀ ਮੌਤ ਹੋਈ।
ਤੇ ਹੁਣ ਹੀ ਦੋ ਤਿੰਨ ਮੌਤਾਂ ਹੋ ਚੁੱਕੀ ਆ। ਪਤਾ ਨਹੀਂ ਸਰਕਾਰ ਨੇ ਕਿੰਨੀਆਂ ਮੌਤਾਂ ਇੱਥੇ ਕਰਾਉਣੀਆਂ। ਸਾਨੂੰ ਸਰਕਾਰ ਦੱਸਦੇ ਵੀ ਇਹ ਮੌਤਾਂ ਨਹੀਂ ਇੱਕਦਮ ਅਸੀਂ ਕੁਰਬਾਨੀ ਦਿੰਦੇ, ਪਰ ਸਾਡੀਆਂ ਮੰਗਾਂ ਮੰਨ ਲੈਣ। ਅਸੀਂ ਨਹੀਂ ਚਾਹੁੰਦੇ ਕਿ ਇੱਥੇ ਬਈਏ, ਕਿਉਂਕਿ ਸਾਡੇ ਇੱਥੇ ਬੰਨ ਸਾਨੂੰ ਇਹ ਵੀ ਪਤਾ ਬੜੀਆਂ ਮੁਸ਼ਕਲਾਂ ਆਉਂਦੀਆਂ ਲੋਕਾਂ ਨੂੰ।
ਔਖਾ ਕਿੰਨਾ ਹੋਇਆ ਪਿਆ ਹੈ, ਕਿਉਂਕਿ ਅ, ਤੇਜ਼ ਹਵਾਵਾਂ ਚੱਲ ਰਹੀਆਂ ਨੇ ਇੱਧਰ ਔਰ ਬਜ਼ੁਰਗ ਕਿਸਾਨ ਕਾਫੀ ਆਏ ਹੋਏ ਆ। ਹਾਂਜੀ ਬਾਪੂ ਜੀ।
ਮਜਬੂਰੀ ਨੂੰ ਬੈਠੇ ਆ, ਸਾਨੂੰ ਕੋਈ ਸ਼ੌਂਕ ਤੇ ਇੱਥੇ ਹੈ ਨਹੀਂ ਬਹਿਣ ਦਾ। ਇੱਕ ਸਾਲ ਤੇ ਡੇਢ ਮਹੀਨਾ ਅੱਗੇ ਉੱਥੇ ਬੈਠੇ ਆ। ਇੱਕ ਸਾਲ ਡੇਢ ਮਹੀਨੇ ਬਾਅਦ ਸਰਕਾਰ ਨੇ ਮੰਗਾਂ ਸਾਡੀਆਂ ਸਾਰੀਆਂ ਮੰਨ ਲਈਆਂ ਸੀ। ਤਿੰਨ ਮੰਗਾਂ ਕਾਲੇ ਕਾਨੂੰਨ ਉਹਨਾਂ ਵਾਪਸ ਲੈ ਲਏ। ਦੂਜਿਆਂ ਤੇ ਉਹਨਾਂ ਕਿਹਾ ਵੀ ਅਸੀਂ ਤੁਹਾਡੀ ਕਮੇਟੀ ਬਣਾਵਾਂਗੇ, ਕਮੇਟੀ ਬਣਾ ਕੇ ਸਾਰੀਆਂ ਮੰਗਾਂ ਤੁਹਾਡੀਆਂ ਲਾਗੂ ਕਰਾਂਗੇ। ਸਾਡੀਆਂ ਵਾਰ-ਵਾਰ ਇਹਨਾਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਦੋ ਸਾਲ ਤੱਕ। ਅੱਜ ਕਰਨੇ ਆ, ਕੱਲ੍ਹ ਕਰਨੇ ਆ, ਦੋ ਦੋ ਮਹੀਨਾ ਖੜ੍ਹ ਜਾਓ, ਮਹੀਨਾ ਖੜ੍ਹ ਜਾਓ। ਸਾਨੂੰ ਇਹਨਾਂ ਮਜਬੂਰ ਕਰ ਦਿੱਤਾ ਹੈ। ਇੱਥੇ ਅਸੀਂ ਤਾਂ ਆਣ ਕੇ ਹੁਣ ਦੁਬਾਰਾ ਬੈਠੇ ਆ। ਕੋਈ ਮੰਗ ਜਿਹੜੀ ਸਾਡੀ ਨਵੀਂ ਨਹੀਂ ਹੈਗੀ, ਸਾਰੀਆਂ ਮੰਗਾਂ ਇਹਨਾਂ ਸਾਡੀਆਂ ਪੁਰਾਣੀਆਂ ਜਿਹੜੀਆਂ ਮੰਨੀਆਂ ਸੀ, ਉਹ ਲੈਣ ਵਾਸਤੇ ਅਸੀਂ ਆਏ ਹਾਂ। ਅਸੀਂ ਤਾਂ ਕਹਿੰਦੇ ਹਾਂ ਸਾਡੀਆਂ ਮੰਗਾਂ ਹੁਣ ਵੀ ਮੰਨ ਲੈਣ ਤੇ ਅਸੀਂ ਇੱਥੋਂ ਮੁੜ ਜਾਂਗੇ। ਅਸੀਂ ਦਿੱਲੀ ਜਾ ਕੇ ਕੀ ਲੈਣਾ? ਸਾਡੀ ਮਜਬੂਰੀ ਏ। ਅਸੀਂ ਕੋਈ ਸ਼ੌਂਕ ਨੂੰ ਨਹੀਂ ਬੈਠੇ, ਬਾਲ ਬੱਚਾ ਅਸੀਂ।
ਔਖਾ ਕਿੰਨਾ ਹੋ ਰਿਹਾ ਬਾਪੂ ਜੀ ਬਹਿ ਕੇ?
ਬਹੁਤ ਹੋ ਰਿਹਾ। ਥੱਲੇ ਆ ਬਜ਼ੁਰਗ ਬੰਦੇ ਆ, ਥੱਲੇ ਲੇਟਣ ਡਏ ਆ, ਇਦੋਂ ਤੇ ਔਖਾ ਕੀ ਹੋਣਾ? ਘਰੇ ਅਸੀਂ ਆਪਦਾ ਮੰਜੀਆਂ ਤੇ ਪਈਦਾ, ਆਰਾਮ ਕਰੀਦਾ, ਆਪਦੇ ਘਰਾਂ ਦੇ ਵਿੱਚ ਬਿਸਤਰਿਆਂ 'ਚ ਪਈਦਾ।
ਇਹ ਤਾਂ ਉਮਰ ਵੀ ਬਾਪੂ ਜੀ ਆਰਾਮ ਕਰਨ ਦੀ ਹੈਗੀ, ਹੁਣ ਤਾਂ ਪੂਰੀ ਜ਼ਿੰਦਗੀ ਕੰਮ ਕਰ ਲਿਆ।
ਕੰਮ ਕਰ ਲਿਆ, ਹੁਣ ਇਹ ਆਰਾਮ ਕਰਨ ਦੀ ਏ। ਤੇ ਸਾਨੂੰ ਇਹ ਮੋਦੀ ਸਰਕਾਰ ਜਿਹੜੀ ਏ, ਇਹ ਸੜਕਾਂ ਤੇ ਲਟਾਉਣ ਡਈ ਹੁਣ। ਇਹ ਜ਼ਬਰ ਡਏ ਨੇ ਕਰਨ ਸਾਡੇ ਤੇ। ਹਾਂਜੀ, ਇਹ ਜ਼ਬਰ ਨਾਲ ਸਬਰ ਦਾ ਮੁਕਾਬਲਾ ਅਸੀਂ ਕਰਨਾ ਕਰ ਰਹੇ ਹਾਂ। ਅਸੀਂ ਕਹਿੰਦੇ ਸਾਡਾ ਬਾਰਡਰ ਖੋਲ੍ਹ ਦੇਣ ਤੇ ਸਾਨੂੰ ਗਾਂਹ ਜਾਣ ਦੇਣ। ਸਾਡਾ ਬਾਰਡਰ ਕਿਉਂ ਬੰਦ ਕੀਤਾ ਇਹਨਾਂ, ਕਾਹਦੇ ਵਾਸਤੇ? ਅਸੀਂ ਆਪਦੀਆਂ ਮੰਗਾਂ ਲੈਣੀਆਂ ਨੇ, ਮੰਗਾਂ ਮੰਨਣ ਦਿਓ, ਸਾਨੂੰ ਮਨਾਉਣ ਦਿਓ। ਅਸੀਂ ਬਿਲਕੁਲ ਕਿਸੇ ਨਾਲ ਧੱਕਾ ਨਹੀਂ ਕਰਨਾ। ਇਹ ਵੀ ਸਾਡੇ ਭਰਾ ਨੇ। ਅਸੀਂ ਇਹਨਾਂ ਨਾਲ ਵੀ ਇਹੀ ਕਹਿੰਦੇ ਹਾਂ ਵੀ ਸਾਡਾ ਬਾਰਡਰ ਖੋਲ੍ਹ ਦਿਓ, ਸਾਨੂੰ ਗਾਂਹ ਜਾਣ ਦਿਓ।
ਹਾਂਜੀ, ਬਾਪੂ ਬਾਪੂ ਜੀ ਹੋਰਾਂ ਨਾਲ। ਬਾਪੂ ਜੀ, ਤੁਸੀਂ ਕਿੱਥੋਂ ਆਏ ਹੋ?
ਪਟਿਆਲਾ, ਪਟਿਆਲਾ ਜ਼ਿਲ੍ਹਾ ਜੀ।
ਕਿੰਨਾ ਕੁ ਔਖਾ ਹੋ ਰਿਹਾ ਇੱਧਰ, ਬੋਰੇ ਵਿਛਾ ਕੇ ਬੈਠੇ ਹੋ?
ਬਜ਼ੁਰਗ ਬੰਦੇ ਆ ਜੀ, ਸੜਕਾਂ 'ਤੇ ਪੈਂਦੇ ਆ। ਸਾਡੇ ਕਾਲੇ ਕਾਨੂੰਨ ਠੀਕ ਹੋ ਜਾਣ ਰੱਦ, ਫਿਰ ਅਸੀਂ ਘਰ ਨੂੰ ਮੁੜ ਜਾਂਗੇ। ਠੀਕ ਨਹੀਂ ਵਾਹਿਗੁਰੂ?
ਘਰੋਂ ਫੋਨ ਆਉਂਦੇ ਆ ਕਿ ਕਿ- ਕਿ ਕਿੱਦਾਂ ਨਾ ਸੌਣ ਦਾ ਕੋਈ ਪ੍ਰੋਪਰ ਨਾ ਕੋਈ ਇੱਧਰ ਬਾਥਰੂਮ ਹੈਗੇ ਆ ਲਾਗੇ ਤਾਗੇ, ਦਿੱਕਤ ਕਾਫੀ ਹੋ ਰਹੀ ਹੋਣੀ ਹੈ ਤੁਹਾਨੂੰ।
ਦਿੱਕ ਦਿੱਕ ਦਿੱਕਤ ਤਾਂ ਬਹੁਤ ਆ ਹੁਣ।
ਹਾਂ।
ਘਰੋਂ ਕਿਹੜਾ ਕੋਈ ਕੱਢਿਆ ਤਾਂ ਹੈ ਨਹੀਂ ਘਰੋਂ, ਫੋਨ ਤਾਂ ਘਰੋਂ ਆਉਂਦੇ ਹੀ ਆ, ਪਰ ਇੱਥੇ ਜਿਹੜਾ ਕੋਈ ਬੈਠਾ ਮਜਬੂਰੀ ਲਈ ਬੈਠਾ, ਕੋਈ ਸ਼ੌਂਕ ਲਈ ਨਹੀਂ ਬੈਠੇ। ਇਹੋ ਜਿਹੀਆਂ ਟਰਾਲੀਆਂ 'ਚ ਸੌਣਾ, ਸੜਕਾਂ 'ਤੇ ਸੌਣਾ, ਕੋਈ ਸ਼ੌਂਕ ਨਾਲ ਕੋਈ ਸੌਂਦਾ ਨਹੀਂਗਾ। ਇਹ ਜ਼ਾਲਮ ਗੌਰਮੈਂਟਾਂ ਜਿਹੜੀਆਂ ਇਹ ਧੱਕਾ ਕਰਦੀਆਂ ਔਰ ਆਪਦੇ ਹੱਕ ਲੈਣ ਲਈ ਅਸੀਂ ਸੜਕਾਂ 'ਤੇ ਪੈਂਦੇ ਹਾਂ, ਟਰਾਲੀਆਂ 'ਚ ਪੈਂਦੇ ਹਾਂ। ਕੋਈ ਸ਼ੌਂਕ ਨੂੰ ਨਹੀਂ ਬੈਠੇ, ਕੋਈ ਅਸੀਂ ਕਿਸੇ ਨਾਲ ਧੱਕਾ ਨਹੀਂ, ਅਸੀਂ ਆਪਦੇ ਹੱਕ ਲੈਣ ਲਈ ਬੈਠੇ ਹਾਂ।
ਬਿਲਕੁਲ, ਤਸਵੀਰਾਂ ਅ, ਦਿਖਾਈਆਂ ਜ਼ਰੂਰ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨ ਜਿਹੜੇ ਨੇ ਇੱਧਰ ਸੜਕਾਂ ਤੇ ਸੌਣ ਲਈ ਮਜਬੂਰ ਹੋ ਚੁੱਕੇ ਨੇ ਤੇ ਹਵਾਵਾਂ ਵੀ ਤੇਜ਼ ਚੱਲ ਰਹੀਆਂ ਨੇ, ਮਿੱਟੀ ਘੱਟਾ ਵੀ ਕਾਫੀ ਉੱਡ ਰਿਹਾ ਤੇ ਉਹਦੇ ਬਾਵਜੂਦ ਵੀ ਕਿਸਾਨ ਸੜਕਾਂ ਤੇ ਬੈਠੇ ਹੋਏ ਨੇ। ਇਹ ਸੜਕ ਹੀ ਕਿਸਾਨਾਂ ਦਾ ਘਰ ਜਿਹੜੀ ਹੈ ਬਣ ਚੁੱਕੀ ਹੈ ਤੇ ਹੁਣ ਵੀ ਕਿਸਾਨ ਸਾਫ਼ ਤੌਰ ਤੇ ਕਹਿ ਰਹੇ ਹੈ ਕਿ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਸੜਕਾਂ ਤੇ ਬਹਿਣ ਦਾ, ਟਰਾਲੀਆਂ 'ਚ ਸੌਣ ਦਾ, ਸਰਕਾਰ ਸਾਡੀ ਮੰਗਾਂ ਮੰਨੇ ਤੇ ਅਸੀਂ ਵਾਪਸ ਘਰ ਨੂੰ ਜਾਈਏ। ਵੀਡੀਓ ਜਰਨਲਿਸਟ ਜਸਵੰਤ ਦੇ ਨਾਲ My Punjabi TV, Shambhu border.